ਕਈ ਵਾਰੀ ਨਾ ਪ੍ਰੋਬਲਮਸ ਇੰਨੀਆਂ, ਇੰਨੇ ਫਰੰਟ ਖੁੱਲ ਜਾਂਦੇ, ਬੰਦੇ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਹੱਥ ਕਿਹਨੂੰ ਪਾਵਾਂ। ਜੇ ਕੈਨੇਡਾ ਦੇ ਮੈਂ ਹਵਾਲੇ ਨਾਲ ਗੱਲ ਕਰਾਂ ਤੇ ਮੁਸ਼ਕਲਾਂ ਇੰਨੀਆਂ ਨੇ, ਬਾਕੀ ਤੇ ਚਲੋ ਇੱਕ ਇੱਕ ਕਰਕੇ ਫੜੀਆਂ ਜਾ ਸਕਦੀਆਂ, ਇੱਕ ਮੁਸ਼ਕਲ ਇਦਾਂ ਦੀ ਆ ਤਾਂ ਪਤਾ ਹੀ ਨਹੀਂ ਕਰੀਏ ਕੀ। ਡੋਨਲਡ ਟਰੰਪ ਵੀ ਉਹ ਇੰਨੇ ਕੁ ਸੀਰੀਅਸ ਹੋ ਗਏ ਆ ਕੈਨੇਡਾ ਨੂੰ ਯੂਐਸ ਦੇ ਨਾਲ ਰਲਾਉਣ ਲਈ ਵੀ ਵੰਨ ਸੁਵੰਨੀਆਂ ਖਬਰਾਂ ਆ ਰਹੀਆਂ।
ਜੀ ਜੀ
ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਦੇਖੋ ਜੀ ਸਵਲੀਨ, ਡੋਨਲਡ ਟਰੰਪ ਕਹਿੰਦੇ ਨੇ ਕਿ ਕੈਨੇਡੀਅਨ ਵੀ ਇਹ ਚਾਹੁੰਦੇ ਨੇ ਕਿ ਸਾਡੇ ਨਾਲ ਰਲ ਜਾਣ।
ਕਿਹੜੇ ਨੇ ਉਹ ਕੈਨੇਡੀਅਨ?
ਤੁਸੀਂ ਦੱਸੋ, ਤੁਸੀਂ ਰਲਣਾ?
ਬਿਲਕੁਲ ਨਹੀਂ ਰਲਣਾ।
ਬਿਲਕੁਲ ਨਹੀਂ ਰਲਣਾ।
ਇਸ ਮੁਲਕ ਵਰਗੀ ਹੌਸਪਿਟੈਲਿਟੀ ਕਿਤੇ ਨਹੀਂ। ਥੱਕੇ ਹਾਰੇ ਜਦੋਂ ਇਸ ਮੁਲਕ 'ਚ ਲੈਂਡ ਕਰੀਦਾ, ਉਹ ਇੰਨੇ ਇੰਨੇ ਖੁਸ਼ਗਵਾਰ ਹੋ ਕੇ ਤੁਹਾਨੂੰ ਜੀ ਆਇਆਂ ਕਹਿੰਦੇ ਆ, ਤੁਹਾਨੂੰ ਪਿਛਲਾ ਸਭ ਭੁੱਲ ਜਾਂਦਾ।
ਭੁੱਲ ਜਾਂਦਾ ਜੀ। ਔਰ ਮੈਂ ਇੱਕ ਪਹਿਲਾਂ ਵੀ ਦੱਸੀ ਸੀ ਦਰਸ਼ਕਾਂ ਨੂੰ, ਸ਼ਾਇਦ ਮੈਂ ਦੱਸ ਦਿੰਦਾ ਕਿ ਸਾਡੇ ਇੱਕ ਬਿਲਕੁਲ ਨੋਨ ਨੇ, ਵਿਜ਼ਟਰ ਸਨ ਉਹ ਕੈਨੇਡਾ ਦੇ ਵਿੱਚ।
ਹੂੰ ਹੂੰ
ਉਹਨਾਂ ਕੋਲ ਮੈਡੀਕਲ ਇੰਸ਼ੋਰੈਂਸ ਸੀ, ਪੜ੍ਹੀ ਲਿਖੀ ਫੈਮਿਲੀ ਹੈ, ਬੜੇ ਵੈਲ ਆਫ ਫੈਮਿਲੀ ਹੈ, ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦੇ, ਖੁਦ ਡਰਾਈਵ ਕਰ ਰਹੇ ਸੀ, ਇੰਟਰਨੈਸ਼ਨਲ ਉਹਨਾਂ ਕੋਲ ਲਾਇਸੈਂਸ ਸੀ, ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਓਨਟੇਰੀਓ ਦੇ ਵਿੱਚ। ਕਿਸੇ ਇੱਧਰੋਂ ਜਾ ਰਹੇ ਸੀ, ਕਿਤੇ ਦੂਰ ਦੁਰਾਡੇ ਸੀ, ਕਿਤੇ ਟੋਰਾਂਟੋ ਦੇ ਲਾਗੇ ਛਾਗੇ ਨਹੀਂ ਸੀ, ਤੇ ਉਹ ਬਹੁਤ ਬੁਰਾ ਐਕਸੀਡੈਂਟ ਉਹਨਾਂ ਦਾ ਹੁੰਦਾ ਹੈ। ਤੇ ਐਕਸੀਡੈਂਟ ਤੋਂ ਬਾਅਦ ਉਹ ਕਈ ਦਿਨ ਕੋਮਾ ਵਿੱਚ ਰਹਿੰਦੇ ਨੇ, ਸਰੀਰ ਦੀਆਂ ਬਹੁਤ ਸਾਰੀਆਂ ਹੱਡੀਆਂ ਭੱਜ ਟੁੱਟ ਗਈਆਂ, ਬਹੁਤ ਜ਼ਿਆਦਾ ਉਹਨਾਂ ਨੂੰ ਸੱਟਾਂ ਵੱਜੀਆਂ, ਤੇ 2-3 ਸਾਲ ਵੀ ਜਿਹੜੇ ਸੀ ਉਹ ਬਾਅਦ ਵੀ ਜਿਹੜੇ ਸੀ ਪੂਰੇ ਫਿਟ ਨਹੀਂ ਹੋਏ ਅਜੇ ਤੱਕ ਵੀ। ਮੈਂ ਵਿਅਕਤੀਗਤ ਤੌਰ 'ਤੇ ਜਾਣਦਾ, ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਕਿ ਤੁਸੀਂ ਮੈਡੀਕਲ ਇੰਸ਼ੋਰੈਂਸ ਕਰਵਾਈ ਸੀ, ਕਿਉਰਿਓਸਿਟੀ ਸੀ ਨਾ ਥੋੜ੍ਹੀ ਜਿਹੀ ਵੀ ਕਿਵੇਂ ਇਲਾਜ ਹੋਇਆ।
ਹਾਂਜੀ।
ਉਹ ਕਹਿੰਦੇ ਜਦੋਂ ਮੈਨੂੰ ਕਈ ਦਿਨਾਂ ਬਾਅਦ ਸੁਰਤ ਆਈ ਤਾਂ ਜਿਹੜੇ ਮੇਰੇ ਡਾਕਟਰ, ਖੁਦ ਵੀ ਡਾਕਟਰ ਨੇ, ਕਹਿੰਦੇ ਜਿਹੜੇ ਮੇਰੇ ਸਾਹਮਣੇ ਖੜ੍ਹੇ ਸੀ, ਮੈਂ ਉਹਨਾਂ ਨੂੰ ਪੁੱਛਿਆ ਕਿ ਮੇਰੀ ਮੈਡੀਕਲ ਇੰਸ਼ੋਰੈਂਸ ਨੇ ਤੁਹਾਨੂੰ ਪੇਮੈਂਟ ਕਰਤੀ ਹਸਪਤਾਲ ਵਾਲਿਆਂ ਨੂੰ?
ਹੂੰ ਹੂੰ ਹੂੰ
ਤੇ ਡਾਕਟਰ ਮੂਹਰੇ ਹੱਸ ਕੇ ਕਹਿੰਦਾ ਇਹ ਸਾਨੂੰ ਨਹੀਂ ਪਤਾ, ਸਾਡੇ ਮੂਹਰੇ ਤੂੰ ਜ਼ਖਮੀ ਆਇਆ ਸੀ ਤੇ ਤੈਨੂੰ ਸੁਰਤ ਨਹੀਂ ਸੀ, ਅਸੀਂ ਤੈਨੂੰ ਸਾਂਭ ਲਿਆ, ਤੇ ਬਾਕੀ ਤੂੰ ਹੁਣ ਮੈਨੂੰ ਨਹੀਂ ਪਤਾ ਇਸ ਗੱਲ ਦਾ, ਅਸੀਂ ਇਲਾਜ ਕਰਤਾ, ਬਾਕੀ ਦੇਖੀ ਜਾਓ।
ਹੂੰ ਹੂੰ
ਤੇ ਉਹਦੇ ਤੋਂ ਰੁਪਈਆ ਨਹੀਂ ਅੱਜ ਤੱਕ ਕਿਸੇ ਨੇ ਮੰਗਿਆ।
ਹੂੰ
ਸੋ ਇਹ ਗੱਲਾਂ ਨੇ ਜੀ, ਗੱਲ ਕਰ ਲੈਂਦੇ ਹਾਂ ਅਸੀਂ ਕਿ ਡੋਨਲਡ ਟਰੰਪ ਜਿਹੜੇ ਨੇ ਜੀ, ਉਹਨਾਂ ਨੇ ਆਪਣਾ ਜੋ ਰਾਗ ਹੈ ਕੈਨੇਡਾ ਨੂੰ ਨਾਲ ਰਲਾਉਣ ਵਾਲਾ, ਉਹ ਵਿੱਚ ਜਿਹਾ ਬੰਦ ਕਰ ਦਿੱਤਾ ਸੀ ਤੇ ਫਿਰ ਉਹਨਾਂ ਨੇ ਸ਼ੁਰੂ ਕਰ ਦਿੱਤਾ। 2 ਕੁ ਦਿਨ ਪਹਿਲਾਂ ਖਬਰਾਂ ਆਈਆਂ ਸੀ ਕਿ ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਕਿਤੇ ਰਲਾ ਲਈਏ ਕੈਨੇਡਾ ਤੇ ਕੰਟਰੀ ਰਹਿ ਹੀ ਨਹੀਂ ਸਕਦਾ ਜੇ ਅਸੀਂ ਉਹਨਾਂ ਨਾਲ ਵਪਾਰ ਨਾ ਕਰੀਏ, ਤੇ ਰਲ ਜਾਣ ਤੇ ਜ਼ਿਆਦਾ ਵਧੀਆ। ਤੇ ਹੁਣ ਇਸ ਨੂੰ ਐਕਸਪੈਂਡ ਕਰਨ ਲਈ, ਆਪਣੇ ਰਕਬੇ ਨੂੰ ਐਕਸਪੈਂਡ ਕਰਨ ਲਈ, ਜਿਵੇਂ ਪੁਰਾਣਿਆਂ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਆਪਣੀ ਬਾਦਸ਼ਾਹਤ ਦਾ ਘੇਰਾ ਵਧਾਉਣ ਲਈ ਬਹੁਤ ਕੁਝ ਕਰਦੇ ਸੀ, ਉਸ ਤਰ੍ਹਾਂ ਦੀ ਸੋਚ ਰੱਖੀ ਬੈਠੇ ਨੇ ਡੋਨਲਡ ਟਰੰਪ, ਤੇ ਇਕਨੋਮਿਕ ਵਾਰ ਜਿਹੜੀ ਆ, ਆਰਥਿਕ ਲੜਾਈ ਦੇ ਜ਼ਰੀਏ ਕੈਨੇਡਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਅਸਲ ਵਿੱਚ ਇਹ ਜਿਹੜੀ ਤਾਜ਼ਾ ਉਹਨਾਂ ਨੇ ਗੱਲਬਾਤ ਕੀਤੀ ਹੈ, ਇੱਕ ਬਹੁਤ ਦੁਨੀਆ ਦੇ ਫੇਮਸ ਮੈਗਜ਼ੀਨ ਟਾਈਮ ਮੈਗਜ਼ੀਨ, ਜੋ ਉਹਨਾਂ ਦਾ ਆਪਣਾ ਹੀ ਹੈ, ਉਹਨਾਂ ਦੇ ਆਪਣੇ ਦੇਸ਼ ਦੇ ਵਿੱਚੋਂ ਨਿਕਲਦਾ, ਉਹਨਾਂ ਨਾਲ ਇੱਕ ਇੰਟਰਵਿਊ ਕੀਤੀ, ਤੇ ਪਹਿਲੇ 100 ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਆਫਿਸ ਦੇ ਵਿੱਚ ਸੀਗੇ, ਉਹਦੇ ਤੋਂ ਬਾਅਦ ਉਹਨਾਂ ਨੇ ਇਹ ਇੰਟਰਵਿਊ ਜਿਹੜੀ ਕੀਤੀ ਹੈ। ਤੇ ਉਹਨਾਂ ਨੂੰ ਪੁੱਛਿਆ ਗਿਆ ਇੰਟਰਵਿਊ ਦੇ ਵਿੱਚ ਵੀ ਕੀ ਜਦੋਂ ਕੈਨੇਡਾ ਨੂੰ ਨਾਲ ਰਲਾਉਣ ਦੀ ਗੱਲ ਕਰਦੇ ਨੇ ਤੇ ਕੀ ਉਹ ਕੈਨੇਡਾ ਨਾਲ ਵੈਸੇ ਛੇੜਖਾਨੀ ਕਰ ਰਹੇ ਨੇ, ਮਜ਼ਾਕ ਕਰ ਰਹੇ ਨੇ? ਤੇ ਕਹਿੰਦੇ ਉਹਨਾਂ ਜਵਾਬ ਦਿੱਤਾ, "Actually no, I am not, I am really not trolling, ਤੇ Canada is an interesting case." Canada ਇੱਕ ਬਹੁਤ ਦਿਲਚਸਪ ਕੇਸ ਹੈ। ਤੇ ਫਿਰ ਅੱਗੇ ਜਾ ਕੇ ਕਹਿੰਦੇ ਕਿ ਫਾਲਸ ਕਲੇਮ, ਜਿਵੇਂ ਉਹ ਝੂਠਾ ਕਲੇਮ ਉਹਨਾਂ ਨੇ ਜਿਹੜਾ ਅੱਗੇ ਜਾ ਕੇ ਕੀਤਾ ਕਿ ਕੈਨੇਡਾ ਵਾਲੇ ਬਿਲੀਅਨਸ ਜਿਹੜੇ ਨੇ ਹਰ ਸਾਲ ਕੈਨੇਡਾ ਨੂੰ, USA ਵਾਲੇ ਬਿਲੀਅਨਸ ਕੈਨੇਡਾ ਨੂੰ ਹਰ ਸਾਲ ਦਿੰਦੇ ਨੇ। ਤੇ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇੱਕ ਪ੍ਰਧਾਨ ਮੰਤਰੀ ਹੁੰਦਾ ਸੀ ਜਿਹੜਾ ਜਿਹਨੂੰ ਮੈਂ ਗਵਰਨਰ ਕਹਿੰਦਾ ਹੁੰਦਾ ਸੀ ਤੇ ਟਰੂਡੋ, ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੁਸੀਂ ਇੰਨਾ ਸਾਡੇ ਕੋਲੋਂ ਪੈਸਾ ਲੈਂਦੇ ਹੋ ਤੇ ਸਾਡਾ ਬਹੁਤ ਨੁਕਸਾਨ ਹੋ ਰਿਹਾ, ਤੇ ਕੀ ਇਹ ਇੱਕ ਦੇਸ਼ ਵਾਸਤੇ ਠੀਕ ਆ ਕਿ ਦੂਸਰੇ ਤੋਂ ਪੈਸਾ ਇਸ ਤਰ੍ਹਾਂ ਲਿਆ ਜਾਵੇ? ਪਰ ਗੱਲ ਇਹ ਆ ਕਿ ਡੋਨਲਡ ਟਰੰਪ ਹੁਣੀ ਰਿਪੀਟਡ ਅਟੈਕ ਜਿਹੜੇ ਨੇ ਉਹ ਜਾਰੀ ਰੱਖ ਰਹੇ ਨੇ। ਉਹਨਾਂ ਨੇ ਉਸੇ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਦੀ ਆਟੋਮੋਬਾਈਲ ਸਨਅਤ ਜਿਹੜੀ ਆ, ਆਟੋਮੋਬਾਈਲ ਇੰਡਸਟਰੀ ਆ, ਸਾਨੂੰ ਉਹਨਾਂ ਦੀਆਂ ਗੱਡੀਆਂ ਨਹੀਂ ਚਾਹੀਦੀਆਂ, ਸਾਨੂੰ ਉਹਨਾਂ ਦਾ ਤੇਲ ਨਹੀਂ ਚਾਹੀਦਾ, ਸਾਨੂੰ ਉਹਨਾਂ ਦੀ ਬਿਜਲੀ ਨਹੀਂ ਚਾਹੀਦੀ, ਸਾਨੂੰ ਉਹਨਾਂ ਦੀ ਲੱਕੜ ਨਹੀਂ ਚਾਹੀਦੀ, ਸਾਨੂੰ ਉਹਨਾਂ ਦਾ ਕੁਝ ਵੀ ਨਹੀਂ ਚਾਹੀਦਾ। ਸਾਨੂੰ ਚਾਹੀਦਾ ਹੈ ਤੇ ਕੈਨੇਡਾ ਚਾਹੀਦਾ ਪੂਰਾ, ਸਾਡਾ 51ਵੀਂ ਸਟੇਟ ਸਾਡੀ ਬਣ ਜਾਣ। ਤੇ ਉਹ ਕਹਿੰਦੇ ਕਿ ਕੈਨੇਡਾ ਵਾਸਤੇ ਇਹ ਸੌਦਾ ਇਸ ਤੋਂ ਘੱਟ ਹੋ ਹੀ ਨਹੀਂ ਸਕਦਾ ਕਿ ਉਹ ਸਾਡੀ 51ਵੀਂ ਸਟੇਟ ਬਣ ਜਾਣ, ਤੇ ਇਹ ਲਈ ਇਹੋ ਹੀ ਉਹਨਾਂ ਲਈ ਬਿਹਤਰ ਹੈ। ਤੇ ਅਸਲ ਵਿੱਚ US trade representative ਦੇ ਵਿੱਚ US ਨੇ ਕੈਨੇਡਾ ਕੋਲੋਂ 2024 ਦੇ ਵਿੱਚ 412 ਬਿਲੀਅਨ ਦੀਆਂ ਵਸਤਾਂ ਖਰੀਦੀਆਂ, ਜਿਹੜਾ ਉਹ ਕਹਿ ਰਹੇ ਨੇ ਕਿ ਅਸੀਂ ਕੈਨੇਡਾ ਨੂੰ ਪੈਸੇ ਦਿੰਦੇ ਹਾਂ। ਪੈਸੇ ਕੋਈ ਨਹੀਂ ਦਿੰਦੇ, ਸਮਾਨ ਵੇਚਿਆ ਜਾਂਦਾ। ਇਸੇ ਤਰ੍ਹਾਂ ਕੈਨੇਡਾ ਵੀ ਉਹਨਾਂ ਕੋਲੋਂ ਖਰੀਦਦਾ ਹੈ। ਟਰੰਪ ਨੂੰ ਜਦੋਂ ਪੁੱਛਿਆ ਗਿਆ ਕਿ ਕੀ ਉਹ ਆਪਣਾ ਇਦਾਂ ਦੇ ਰਾਸ਼ਟਰਪਤੀ ਵਜੋਂ ਜਾਣੇ ਜਾਣਗੇ ਕਿ ਜਿਹਨੇ ਦੇਸ਼ ਦਾ ਘੇਰਾ ਵਧਾ ਦਿੱਤਾ, ਕਹਿੰਦੇ ਹਾਂ, why not, ਬਹੁਤ ਵਧੀਆ, ਬੜਾ ਮਜ਼ਾ ਆਏਗਾ ਜੇ ਇਦਾਂ ਹੋਵੇਗਾ। ਸੋ ਉਹਨਾਂ ਨੇ, ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਉਹ ਲਗਾਤਾਰ ਲੱਗੇ ਜਾ ਰਹੇ ਨੇ। ਤੇ ਪਰ ਤੁਸੀਂ ਵੀ ਠੀਕ ਆਖਿਆ ਕਿ ਮੈਂ ਨਹੀਂ ਰਲਣਾ, ਤੇ ਮੈਂ ਵੀ ਤੁਹਾਡੇ ਨਾਲ ਹਾਂ।
ਠੀਕ ਹੈ ਜੀ, ਰਲਣਾ ਕਿਉਂ ਅਸੀਂ?